ਮੀਂਹ ਕਰਕੇ ਰੋਕਣੇ ਪਏ ਵਿਆਹ ਦੇ ਸ਼ਗਨ, ਪਰ ਇੱਕ ਬਰਾਤੀ ਨੇ ਮੀਂਹ ਵਿੱਚ ਹੀ ਚੱਕ ਤੇ ਫੱਟੇ। ਦੋਸਤੋ, ਅਕਸਰ ਹੀ ਤੁਸੀਂ ਸੁਣਿਆ ਹੋਣਾ ਏ ਕਿ ਭੁੱਖ ਅੱਗੇ ਬੰਦੇ ਦਾ ਕੋਈ ਵੀ ਜ਼ੋਰ ਨਹੀਂ ਚੱਲਦਾ, ਜਿਸ ਦੀ ਕਿ ਹੁਣ ਇੱਕ ਵੀਡੀਓ ਵੀ ਬਹੁਤ ਵਾਇਰਲ ਹੋ ਰਹੀ ਏ। ਦਰਅਸਲ ਇਹ ਇੱਕ ਵਿਆਹ ਦੀ ਵੀਡੀਓ ਹੈ ਅਤੇ ਜੋ ਵਿਅਕਤੀ ਖਾਣਾ ਖਾ ਰਿਹਾ ਹੈ, ਇਹ ਇੱਕ ਬਰਾਤੀ ਏ। ਦਰਅਸਲ ਜਦੋਂ ਇਹ ਵਿਆਹ ਦਾ ਪ੍ਰੋਗਰਾਮ ਸਟਾਰਟ ਹੋਇਆ ਤਾਂ ਇੱਕੋ ਦਮ ਤੇਜ਼ ਮੀਂਹ ਆ ਗਿਆ। ਮੀਂਹ ਆਉਣ ਕਾਰਨ ਵਿਆਹ ਦੇ ਸਾਰੇ ਸ਼ਗਨ ਹੀ ਅੱਧ ਵਿਚਕਾਰ ਰੋਕਣੇ ਪਏ ਅਤੇ ਸਾਰੇ ਹੀ ਰਿਸ਼ਤੇਦਾਰ ਤੇ ਬਰਾਤੀ ਵੀ ਭੱਜ ਕੇ ਪੈਲਸ ਦੇ ਅੰਦਰ ਵੜ ਗਏ। ਪਰ ਇਹ ਵਿਅਕਤੀ ਭੁੱਖ ਲੱਗੀ ਹੋਣ ਕਾਰਨ ਮੀਂਹ ਪੈਂਦੇ ਵਿੱਚ ਵੀ ਆਪਣਾ ਖਾਣਾ ਛੱਡ ਕੇ ਜਾਂ ਚੱਕ ਕੇ ਪੈਲਸ ਵਿੱਚ ਨਹੀਂ ਗਿਆ, ਸਗੋਂ ਮੀਂਹ ਵਿੱਚ ਹੀ ਬੈਠਾ ਖਾਣਾ ਖਾਂਦਾ ਰਿਹਾ। ਇਸ ਦੇ ਇੱਕ ਦੋਸਤ ਨੇ ਮੌਕੇ ਤੇ ਇਸ ਦੀ ਵੀਡੀਓ ਬਣਾ ਲਈ ਅਤੇ ਸਾਰੇ ਹੀ ਪੈਲਸ ਵਿੱਚ ਆਏ ਰਿਸ਼ਤੇਦਾਰ ਵੀ ਇਸ ਨੂੰ ਦੇਖ ਕੇ ਹੈਰਾਨ ਹੋ ਰਹੇ ਸੀ। ਸੋ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਲੱਗਦਾ ਇਹ ਕਾਮਲਾ ਜਿਹੜਾ ਮੀਂਹ ਵਿੱਚ ਬੈਠਾ ਭਿੱਜੀ ਜਾ ਰਿਹਾ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।